ਪਰ ਇੱਕ ਵਾਰੀ ਦੀ ਗੱਲ ਹੈ, ਸੰਤ ਕੀਰਤਨੀਏ ਭਾਈ ਹੀਰਾ ਸਿੰਘ ਜੀ ਬੜੇ ਬਿਮਾਰ ਹੋ ਗਏ ਤੇ ਸੰਤ ਕਵੀ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਉਹਨਾਂ ਦਾ ਹਸਪਤਾਲ ਪਤਾ ਲੈਣ ਆਪ ਪਹੁੰਚੇ ਤੇ ਸਹਿਜ ਸੁਭਾਅ ਵਿਚਾਰ ਵਟਾਂਦਰਾ ਕਰਦਿਆਂ ਇੱਕ ਗੱਲ ਤੁਰ ਪਈ। ਭਾਈ ਵੀਰ ਸਿੰਘ ਜੀ ਆਖਣ ਲੱਗੇ, ਸਾਨੂੰ ਕਦੇ ਵੀ ਕਿਸੇ ਦੇ ਸਰੀਰਕ ਦੁੱਖ, ਰੋਗ, ਕਸ਼ਟ, ਪੀੜਾ ਦੇਖ ਕੇ ਐਵੇਂ ਜੱਜ ਨਹੀਂ ਕਰਨਾ ਚਾਹੀਦਾ ਕਿ ਇਹ ਕਿਸੇ ਦੇ ਕੋਈ ਕਿਹੜੇ ਕਰਮਾਂ ਦਾ ਲੇਖਾ ਹੈ। ਇਹ ਨਤੀਜੇ ਨਹੀਂ ਕੱਢਣੇ ਚਾਹੀਦੇ, ਕਿਉਂਕਿ ਸਾਰੇ ਕਰਮਾਂ ਦਾ ਲੇਖਾ ਜੋਖਾ ਤਾਂ ਸਿਰਫ ਵਾਹਿਗੁਰੂ ਜੀ ਕੋਲ ਹੈ। ਸਾਰੇ ਮਾੜੇ ਨਹੀਂ, ਸਾਰੇ ਚੰਗੇ ਨਹੀਂ। ਕਹਿੰਦੇ ਕਿਸੇ ਨੂੰ ਕੋਈ ਸੌਖੀ ਮੌਤ ਆ ਜਾਏ, ਭਾਵੇਂ ਕਿਸੇ ਨੇ ਕੋਈ ਚੋਰੀ ਯਾਰੀ ਕਰਕੇ ਜਾਂ ਕਿਸੇ ਨੇ ਕੋਈ ਕਤਲ ਕਰਕੇ ਕੋਈ ਭੱਜ ਰਿਹਾ ਹੋਏ ਤੇ ਪਿੱਛੋਂ ਪੁਲਿਸ ਗੋਲੀ ਮਾਰ ਦੇ ਤੇ ਉਸ ਨੂੰ ਤਾਂ ਬੜੀ ਮੌਤ ਸੌਖੀ ਆ ਗਈ। ਇਹਦਾ ਮਤਲਬ ਇਹ ਨਹੀਂ ਕਿ ਉਸਨੇ ਬਹੁਤ ਚੰਗਾ ਜੀਵਨ ਜੀਵਿਆ। ਸੋ ਕਦੇ ਵੀ ਜੱਜ ਨਾ ਕਰੋ। ਸਾਨੂੰ ਸਿੱਖਾਂ ਨੂੰ ਤਾਂ ਸਿਰਫ ਇਹ ਹੁਕਮ ਹੈ ਕਿ ਜਬ ਲਗ ਜੀਵੈ ਕਲੀ ਕਾਲ ਮੈਂ ਜਨ ਨਾਨਕ ਨਾਮ ਸਮਾਰ। ਅਸਲ ਦੇ ਵਿੱਚ ਰੋਗੀ ਤਾਂ ਉਹ ਹੈ ਜਿਹਨੇ ਸਾਰੀਆਂ ਸੁੱਖ ਸੁਵਿਧਾਵਾਂ ਤੋਂ ਬਾਅਦ ਵੀ ਵਾਹਿਗੁਰੂ ਨੂੰ ਭੁਲਾ ਦਿੱਤਾ ਹੈ, ਤੇ ਅਸਲੀ ਅਰੋਗ ਜਨ ਉਹ ਹੈ ਜਿਹੜਾ ਦੁੱਖ ਕਸ਼ਟ ਸਹਾਰਦਿਆਂ ਹੋਇਆਂ ਵੀ ਉਹ ਵਾਹਿਗੁਰੂ ਦੇ ਸਿਮਰਨ 'ਚ ਜੁੜਿਆ।